ਇਹ ਪੂਰੀਆਂ ਪੁਰਾਣੀ ਇੱਟ ਦੀਆਂ ਇਹ ਬਣੀਆਂ ਹੋਈਆਂ ਸਾਰੀਆਂ ਦੀਵਾਰਾਂ। ਤੁਸੀਂ ਦੇਖ ਸਕਦੇ ਹੋ ਉਚਾਈ ਕਿੰਨੀ ਹੈ, ਘੱਟੋ ਘੱਟ ਸੱਠ ਤੋਂ ਸੱਤਰ ਸੱਤਰ ਫੁੱਟ ਜਿਹੜੀਆਂ ਉੱਚੀਆਂ ਇਹ ਦੀਵਾਰਾਂ ਬਣੀਆਂ ਹੋਈਆਂ, ਜਿਹੜੀਆਂ ਕਿਸੇ ਟਾਈਮ ਯੁੱਧਾਂ ਦੇ ਵਿੱਚ ਵਰਤੀਆਂ ਗਈਆਂ ਸੀ। ਉਹ ਇੱਥੇ ਤੋਪਾਂ ਵੀ ਜਿਹੜੀਆਂ ਮੌਜੂਦ ਨੇ। ਇਹ ਕਿਲ੍ਹੇ ਦੇ ਉੱਪਰ ਇੱਕ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ, ਇਹ ਨਵਾਂ ਗੁਰਦੁਆਰਾ ਸਾਹਿਬ ਇਹਨੂੰ ਕਹਿੰਦੇ ਆ, ਤੇ ਇੱਥੇ ਬਹੁਤ ਸਾਰੇ ਲੋਕ ਜਿਹੜੇ ਆਉਂਦੇ ਨੇ। ਜੇ ਇੰਜੀਨੀਅਰਿੰਗ ਦੀ ਗੱਲ ਕਰ ਲਈਏ ਅਸੀਂ, ਕਮਾਲ ਦੀ ਇੰਜੀਨੀਅਰਿੰਗ ਤੁਹਾਨੂੰ ਦੇਖਣ ਨੂੰ ਮਿਲਣੀ ਹੈ ਇੱਥੇ, ਕਮਾਲ ਦੀ ਇੰਜੀਨੀਅਰਿੰਗ। ਜਿਹੜੀਆਂ ਚੀਜ਼ਾਂ ਅੱਜ ਆਈਆਂ ਨਾ ਆਪਣੇ ਕੋਲ, ਉਹ ਚੀਜ਼ਾਂ ਤਾਂ ਬਹੁਤ ਸੌ ਸਾਲ ਪਹਿਲਾਂ ਇੱਥੇ ਯੂਜ਼ ਕਰ ਲਈਆਂ। ਜੇਲ੍ਹ ਹੈ ਜਿਹੜੀ ਕਿਲ੍ਹੇ ਦੇ ਵਿੱਚ ਮੌਜੂਦ ਆ, ਜਿਹੜੀ ਕਿ ਪੁਰਾਣੀ ਇੱਕ ਜੇਲ੍ਹ ਹੈ ਜਿਸ ਵਿੱਚ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਤੋਪਾਂ ਪੁਰਾਣੀਆਂ ਲੱਕੜ ਦੀਆਂ ਬਣੀਆਂ ਹੋਈਆਂ ਤੋਪਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉੱਪਰਲਾ ਹਿੱਸਾ ਹੈ ਨਾ, ਉਹ ਬੜਾ ਕਮਾਲ ਦਾ ਬਣਿਆ ਹੋਇਆ। ਕਿਲ੍ਹੇ ਦੇ ਅੰਦਰ ਇੱਕ ਖੂਹ ਬਣਿਆ ਪੁਰਾਣਾ, ਤੇ ਹੁਣ ਜਾਲ ਵਗੈਰਾ ਲਗਾ ਕੇ ਜਿਹੜਾ ਉਹ ਬੰਦ ਕੀਤਾ ਹੋਇਆ। ਇੱਥੋਂ ਹੁੰਦੀ ਆ ਕਿਲ੍ਹੇ ਦੀ ਮੇਨ ਜਿਹੜੀ ਐਂਟਰੀ ਹੈ, ਇੱਥੋਂ ਮੇਨ ਹੁਣ ਕਿਲ੍ਹੇ ਦੇ ਅੰਦਰ ਐਂਟਰੀ ਹੋ ਜਾਂਦੀ ਹੈ। ਤੇ ਇੱਦੋਂ ਅੱਗੇ ਤੁਸੀਂ ਦੇਖਦੇ ਹੋ ਉੱਚੀਆਂ ਉੱਚੀਆਂ ਦੀਵਾਰਾਂ, ਕਿੱਡੀਆਂ ਕਿੱਡੀਆਂ ਉੱਚੀਆਂ ਜਿਹੜੀਆਂ ਇੱਥੇ ਦੀਵਾਰਾਂ ਬਣੀਆਂ ਹੋਈਆਂ, ਤੇ ਸਾਰੀਆਂ ਜਿਹੜੀਆਂ ਦੀਵਾਰਾਂ ਨੇ ਨਾ ਇਹ ਇਹ ਪੂਰੀਆਂ ਪੁਰਾਣੀ ਇੱਟ ਦੀਆਂ ਇਹ ਬਣੀਆਂ ਹੋਈਆਂ ਸਾਰੀਆਂ ਦੀਵਾਰਾਂ। ਤੁਸੀਂ ਦੇਖ ਸਕਦੇ ਹੋ ਉਚਾਈ ਕਿੰਨੀ ਹੈ, ਘੱਟੋ ਘੱਟ ਸੱਠ ਤੋਂ ਸੱਤਰ ਸੱਤਰ ਫੁੱਟ ਜਿਹੜੀਆਂ ਉੱਚੀਆਂ ਇਹ ਦੀਵਾਰਾਂ ਬਣੀਆਂ ਹੋਈਆਂ। ਤੇ ਚੀਜ਼ ਹਰ ਇੱਕ ਬੜੀ ਖੂਬਸੂਰਤ ਹੈ, ਕਿਉਂਕਿ ਕਈ ਚੀਜ਼ਾਂ ਤਾਂ ਇੱਥੇ ਡੈਮੇਜ ਹੋ ਗਈਆਂ ਜਿੱਦਾਂ ਦੀਵਾਰਾਂ ਦੀ ਅਸੀਂ ਗੱਲ ਕਰਦੇ ਹਾਂ, ਪਰ ਜਿਹੜੀਆਂ ਕਈ ਦੀਵਾਰਾਂ ਨੇ ਬਹੁਤ ਸਾਰੀਆਂ ਜਿਹੜੀਆਂ ਉਹ ਬਿਲਕੁਲ ਉਸੇ ਹਾਲਤ 'ਚ ਹੀ ਹੈ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੂੰ ਬਣਾਇਆ ਗਿਆ ਸੀ। ਤੇ ਕਿਲ੍ਹੇ ਦੀ ਜਿਹੜੀ ਮੇਨ ਐਂਟਰੀ ਉਹ ਇੱਥੋਂ ਹੁੰਦੀ ਹੈ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਕਿ ਬਹੁਤ ਸਾਰੀਆਂ ਇੱਥੇ ਤੋਪਾਂ ਵੀ ਖੜ੍ਹੀਆਂ ਜਿਹੜੀਆਂ ਕਿਸੇ ਟਾਈਮ ਯੁੱਧਾਂ ਦੇ ਵਿੱਚ ਵਰਤੀਆਂ ਗਈਆਂ ਸੀ, ਉਹ ਇੱਥੇ ਤੋਪਾਂ ਵੀ ਜਿਹੜੀਆਂ ਮੌਜੂਦ ਨੇ। ਤੇ ਇੱਥੋਂ ਜਿਹੜਾ ਇੱਕ ਨਵਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ, ਅਸੀਂ ਉੱਪਰ ਜਾਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਤੁਸੀਂ ਦੇਖ ਲਓ ਕਿ ਇਹ ਉਹ ਕਿਲ੍ਹਾ ਬਠਿੰਡੇ ਦਾ ਜਿਹਨੂੰ ਬਠਿੰਡਾ ਫੋਰਟ ਦੇ ਨਾਂ ਨਾਲ ਜਿਹੜਾ ਉਹ ਜਾਣਿਆ ਜਾਂਦਾ। ਤੇ ਕਿਸੇ ਟਾਈਮ ਜਿਹੜਾ ਨਾ ਇੱਥੇ ਫੌਜਾਂ ਰੁਕਿਆ ਕਰਦੀਆਂ ਸਨ ਆ ਕੇ, ਪੌੜੀਆਂ ਜਾਂਦੀਆਂ ਨੇ ਉੱਪਰ। ਉੱਪਰ ਤੁਹਾਨੂੰ ਲੈ ਕੇ ਮੈਂ ਚੱਲਦਾ ਤੇ ਉੱਪਰ ਤੁਹਾਨੂੰ ਦਿਖਾਉਣਾ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਨਵਾਂ, ਜਿਹਨੂੰ ਕਿਲ੍ਹਾ ਮੁਬਾਰਕ ਦਾ ਨਾਮ ਜਿਹੜਾ ਗੁਰਦੁਆਰਾ ਸਾਹਿਬ ਨੂੰ ਦਿੱਤਾ ਗਿਆ। ਤੇ ਕਈ ਲੋਕ ਕਹਿ ਦਿੰਦੇ ਆ ਕਿ ਜਿਹੜਾ ਇਹ ਬਠਿੰਡੇ ਵਾਲਾ ਕਿਲ੍ਹਾ ਹੈ ਇਹਦਾ ਨਾਂ ਕਿਲ੍ਹਾ ਮੁਬਾਰਕ ਆ, ਪਰ ਇਹ ਕਿਲ੍ਹਾ ਮੁਬਾਰਕ ਇਹਦਾ ਨਾਮ ਨਹੀਂ ਹੈ। ਕਿਲ੍ਹਾ ਮੁਬਾਰਕ ਜਿਹੜਾ ਗੁਰਦੁਆਰਾ ਸਾਹਿਬ ਦਾ ਨਾਂ। ਇਹ ਕਿਲ੍ਹੇ ਦੇ ਉੱਪਰ ਇੱਕ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ, ਇਹ ਨਵਾਂ ਗੁਰਦੁਆਰਾ ਸਾਹਿਬ ਇਹਨੂੰ ਕਹਿੰਦੇ ਆ। ਤੇ ਇੱਥੇ ਬਹੁਤ ਸਾਰੇ ਲੋਕ ਜਿਹੜੇ ਆਉਂਦੇ ਨੇ। ਤੇ ਇੱਧਰੋਂ ਤੁਸੀਂ ਦੇਖੋ, ਤੁਹਾਨੂੰ ਇੱਕ ਨਜ਼ਾਰਾ ਜਿਹੜਾ ਉਹ ਨਜ਼ਰ ਆਊਗਾ ਕਿ ਉੱਥੇ ਕਿੰਨੇ ਤਰ੍ਹਾਂ ਦੇ ਜਿਹੜੇ ਕਮਰੇ ਬਣੇ ਹੋਏ ਆ। ਮੇਨ ਜਿਹੜਾ ਕਿਲ੍ਹੇ ਦਾ ਆਪਾਂ ਡਿਉਢੀ ਜਿੱਦਾਂ ਆਪਾਂ ਕਹਿ ਦਈਏ, ਉਹਦੇ ਉੱਪਰ ਤੁਸੀਂ ਦੇਖ ਲਓ ਕਿੰਨੇ ਜਿਹੜੇ ਕਮਰੇ ਉਹ ਬਣੇ ਹੋਏ ਆ। ਤੇ ਹਰ ਇੱਕ ਚੀਜ਼ ਨੂੰ ਬਰੀਕੀ ਦੇ ਵਿੱਚ ਧਿਆਨ ਨਾਲ ਜਿਹੜਾ ਰੱਖਿਆ ਗਿਆ। ਫਿਲਹਾਲ ਉੱਪਰ ਜਾਣ ਦਾ ਜਿਹੜਾ ਰਸਤਾ ਉਹ ਬੰਦ ਹੈ।
ਇੱਥੋਂ ਹੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਕਿਲ੍ਹੇ ਦੇ ਦਰਵਾਜ਼ੇ ਹੈਗੇ ਆ ਵੱਡੇ ਵੱਡੇ। ਇੱਧਰ ਵੀ ਇੱਕ ਅੰਦਰ ਇੱਕ ਐਂਟਰੀ ਗੇਟ ਹੈ ਤੇ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕੋਲੇ ਚੱਲ ਕੇ ਅਸੀਂ। ਇਹਦੇ ਅੰਦਰ ਨਾ ਜਿੱਦਾਂ ਸਾਨੂੰ ਜਾਣਕਾਰੀ ਅਨੁਸਾਰ ਪਤਾ ਲੱਗਿਆ ਵੀ ਅੰਦਰ ਇਸ ਦੇ ਜਿਹੜੇ ਇਹਦੇ ਅੰਦਰ ਆ ਨਾ, ਇਹਦੇ ਅੰਦਰ ਕਮਰੇ ਬਣੇ ਹੋਏ ਆ। ਇਹ ਤੁਸੀਂ ਦੇਖ ਸਕਦੇ ਹੋ ਪੌੜੀਆਂ ਚੜ੍ਹਦੀਆਂ ਇੱਥੋਂ ਤੇ ਉਹ ਐਂਟਰੀ ਗੇਟ ਉਹ ਵੀ ਫਿਲਹਾਲ ਬੰਦ ਆ, ਲੋਕ ਉੱਥੇ ਲੱਗਿਆ ਵਾ। ਇਹਨਾਂ ਦੇ ਅੰਦਰ ਰੂਮ ਬਣੇ ਹੋਏ ਆ, ਕਮਰੇ ਵੱਡੇ ਵੱਡੇ ਕਮਰੇ ਜਿਹੜੇ ਹਾਲ ਆਪਾਂ ਕਹਿ ਦਈਏ ਨਾ, ਕਮਰੇ ਇਹਦੇ ਅੰਦਰ ਬਣੇ ਹੋਏ ਆ ਬਹੁਤ ਸਾਰੇ। ਤੇ ਤੁਹਾਨੂੰ ਅਸੀਂ ਜ਼ਿਆਦਾ ਡੂੰਘਾਈ ਦੇ ਵਿੱਚ ਤਾਂ ਨਹੀਂ ਦਿਖਾ ਸਕਦੇ, ਪਰ ਜਿਹੜੀ ਚੀਜ਼ ਆ ਵਿਰਾਸਤ ਕੀ ਆ ਬਠਿੰਡੇ ਨੂੰ ਜਿਹੜਾ ਕਿਲ੍ਹੇ ਦੇ ਨਾਮ ਨਾਲ ਵੀ ਜਿਹੜਾ ਜਾਣਿਆ ਜਾਂਦਾ, ਕਿਉਂਕਿ ਬਠਿੰਡੇ ਵਿੱਚ ਸਭ ਤੋਂ ਜਿਹੜਾ ਪੁਰਾਣਾ ਕਿਲ੍ਹਾ ਹੈ, ਸਭ ਤੋਂ ਜਿਹੜਾ ਪੁਰਾਣਾ ਕਿਲ੍ਹਾ ਬਠਿੰਡੇ ਦੇ ਵਿੱਚ ਤੇ ਬੜਾ ਮਸ਼ਹੂਰ ਜਿਹੜਾ ਕਿਲ੍ਹਾ ਹੈ। ਤੇ ਪੁਰਾਣਾ ਗੁਰਦੁਆਰਾ ਸਾਹਿਬ ਵੀ ਇੱਕ ਹੈਗਾ, ਇਹ ਨਵਾਂ ਗੁਰਦੁਆਰਾ ਸਾਹਿਬ ਬਣਿਆ ਜਿਹੜੇ ਤੁਸੀਂ ਦਰਸ਼ਨ ਪਹਿਲਾਂ ਕੀਤੇ ਸੀ। ਇਹ ਇੱਕ ਅੰਦਰ ਜਾਣ ਵਾਸਤੇ ਇੱਕ ਹੋਰ ਰਸਤਾ ਕਿਲ੍ਹੇ 'ਤੇ ਅੰਦਰ ਜਿਹੜੇ ਕਮਰੇ ਬਣੇ ਉਹਨਾਂ 'ਚ ਜਾਣ ਲਈ ਇੱਕ ਇਹ ਰਸਤਾ ਜਿਹੜਾ ਬਣਾਇਆ ਗਿਆ ਹੈਗਾ, ਇਹ ਵੀ ਬੰਦ ਹੈ ਰਸਤਾ। ਤੇ ਉੱਪਰ ਜਾ ਕੇ ਥੋੜ੍ਹਾ ਦਿਖਾਵਾਂਗੇ ਜ਼ਰੂਰ ਜਿੰਨਾ ਕੁ ਸਾਤੋਂ ਦਿਖਾਇਆ ਗਿਆ ਕਿ ਇਹਦੇ ਵਿੱਚ ਕੀ ਹੈ ਕਿ ਕਮਰੇ ਜਿਹੜੇ ਅੰਦਰ ਬਣੇ ਵੇ ਆ ਨਾ, ਥੋੜ੍ਹੇ ਬਹੁਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸਾਰੇ ਪਾਸੋਂ ਬੰਦ ਹੀ ਹੈ, ਲੋਕ ਹੀ ਹੈ, ਇਜਾਜ਼ਤ ਤੋਂ ਬਿਨਾਂ ਜਿਹੜੇ ਖੁੱਲ੍ਹਦੇ ਨਹੀਂ ਹੈ। ਜਦੋਂ ਕੋਈ ਇੱਥੇ ਫੰਕਸ਼ਨ ਹੁੰਦਾ, ਕੋਈ ਸਮਾਗਮ ਹੁੰਦਾ, ਜਦੋਂ ਕੋਈ ਮਿਨਿਸਟਰ ਵਗੈਰਾ ਆਉਂਦੇ ਨੇ ਤਾਂ ਉਦੋਂ ਖੋਲ੍ਹਿਆ ਜਾਂਦਾ, ਫਿਲਹਾਲ ਇਹ ਬੰਦ ਹੁੰਦੇ ਆ। ਤੁਸੀਂ ਵੀ ਜੇਕਰ ਦੇਖਣਾ ਨਾ ਤਾਂ ਬਾਹਰੋਂ ਬਾਹਰੋਂ ਤੁਸੀਂ ਦੇਖ ਸਕਦੇ ਹੋ। ਇਹ ਇੱਕ ਖੂਹ ਬਣਿਆ ਹੋਇਆ, ਪੁਰਾਣਾ ਖੂਹ। ਇੱਥੇ ਕਿਲ੍ਹੇ ਦੇ ਅੰਦਰ ਇੱਕ ਖੂਹ ਬਣਿਆ ਪੁਰਾਣਾ ਤੇ ਹੁਣ ਜਾਲ ਵਗੈਰਾ ਲਗਾ ਕੇ ਜਿਹੜਾ ਉਹ ਬੰਦ ਕੀਤਾ ਹੋਇਆ। ਉੱਪਰ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਖੂਹ ਪੁਰਾਣਾ ਬਣਿਆ ਹੋਇਆ ਤੇ ਇਹਦੇ ਅੰਦਰ ਇੱਕ ਡਿਉਢੀ ਤਰ੍ਹਾਂ ਬਣੀ ਹੋਈ ਆ ਇਹ। ਅੰਦਰ ਇਹਦੇ ਕਮਰੇ ਨੇ ਕਾਫੀ। ਹੁਣ ਤਾਂ ਜਿਹੜਾ ਲੋਕ ਲੱਗਿਆ ਹੋਇਆ ਤੇ ਪ੍ਰੋਪਰ ਇਹ ਦੇਖ ਸਕਦੇ ਹੋ ਕਿਲ੍ਹੇ ਦੇ ਅੰਦਰ ਜਿਹੜਾ ਜਾਣ ਦਾ ਰਸਤਾ, ਕਿਲ੍ਹੇ ਦੇ ਉੱਪਰ ਨੂੰ ਪੌੜੀਆਂ ਜਾਂਦੀਆਂ ਇੱਥੋਂ। ਤੇ ਉਹ ਪਰਲੀ ਸਾਈਡ ਛੋਟੇ ਛੋਟੇ ਜਿਹੜੇ ਉਹ ਬਣੇ ਹੋਏ ਆ ਦਰਵਾਜ਼ੇ, ਉਹਨਾਂ ਦੇ ਅੰਦਰ ਕਮਰੇ ਨੇ। ਤੇ ਇਹ ਉੱਪਰ ਜਾਣ ਲਈ ਰਸਤਾ ਬ- ਬਣਿਆ ਹੋਇਆ, ਇੱਥੋਂ ਦੀ ਉੱਪਰ ਜਾ ਸਕਦੇ ਆ, ਪਰ ਰਸਤਾ ਹੁਣ ਬੰਦ ਹੈ। ਤੇ ਇੱਕ ਖੂਹ ਬਣਿਆ ਹੋਇਆ ਇੱਥੇ, ਤੁਹਾਨੂੰ ਮੈਂ ਖੂਹ ਦਿਖਾਉਣਾ, ਪੁਰਾਣਾ ਖੂਹ। ਇਹ ਖੂਹ ਬਣਿਆ ਹੋਇਆ ਜਿਹੜਾ ਪੁਰਾਣਾ ਖੂਹ ਹੈ, ਇੱਥੇ ਪਾਣੀ ਦਾ ਜਿਹੜਾ ਪ੍ਰਬੰਧ ਸੀ ਉਹ ਤਾਂ ਖੂਹ ਦੇ ਦੁਆਰਾ ਜਿਹੜਾ ਉਹ ਕੀਤਾ ਜਾਂਦਾ ਸੀਗਾ, ਹੈ ਨਾ, ਖੂਹ ਤੋਂ ਪਾਣੀ ਭਰਿਆ ਜਾਂਦਾ ਸੀ। ਇਹ ਇੱਕ ਜਿਹੜਾ ਨਾ ਵੱਡਾ ਰਸਤਾ ਜਾਂਦਾ ਉੱਪਰ ਨੂੰ, ਗੱਡੀਆਂ ਗੁੱਡੀਆਂ ਸਾਰੀਆਂ ਇੱਥੋਂ ਦੀ ਉੱਪਰ ਜਾਂਦੀਆਂ ਸੀਗੀਆਂ ਸਿੱਧੀਆਂ, ਕਿਉਂਕਿ ਉੱਪਰ ਹੀ ਰੂਮ ਸਾਰੇ ਅੰਦਰ ਬਣੇ ਹੋਏ ਆ ਤੇ ਜਿਹੜੀ ਜਿੰਨੀਆਂ ਵੀ ਗੱਡੀਆਂ ਹੁੰਦੀਆਂ ਸੀ ਸਾਰੀਆਂ ਇੱਥੋਂ ਦੀ ਉੱਪਰ ਜਾਂਦੀਆਂ ਸੀਗੀਆਂ। ਹੁਣ ਤਾਂ ਬੋਰਡ ਲੱਗੇ ਵੇ ਇੱਥੇ ਕਿ ਅੱਗੇ ਜਾਣਾ ਜਿਹੜਾ ਉਹ ਮਨ੍ਹਾ ਗਾ।
ਕਿਉਂਕਿ ਪਬਲਿਕ ਇੱਥੇ ਬਹੁਤ ਆਉਂਦੀ ਆ ਡੇਲੀ। ਕਈ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਣ ਵੀ ਆਉਂਦੇ ਆ, ਕਈ ਘੁੰਮਣ ਲਈ ਬਹੁਤ ਲੋਕ ਇੱਥੇ ਆਉਂਦੇ ਆ, ਅਤੇ ਪਬਲਿਕ ਕਿਤੇ ਨਾ ਕਿਤੇ ਨੁਕਸਾਨ ਪਹੁੰਚਾ ਦਿੰਦੀ ਆ ਜਿਹੜੇ ਪੁਰਾਣੀ ਵਿਰਾਸਤੀ ਚੀਜ਼ਾਂ ਇੱਥੇ ਪਈਆਂ। ਤਾਂ ਕਰਕੇ ਪਰਮਿਸ਼ਨ ਲੈਣੀ ਪੈਂਦੀ ਹੈ ਪਹਿਲਾਂ, ਅਤੇ ਬੋਰਡ ਜਗ੍ਹਾ ਜਗ੍ਹਾ ਲੱਗਿਆ ਵੀ ਇੱਥੇ ਜਾਣਾ ਮਨ੍ਹਾ ਹੈ। ਅਤੇ ਇਹਨੂੰ ਆਪਾਂ ਸ਼ਾਹੀ ਕਿਲ੍ਹਾ ਕਹਿ ਦਈਏ ਨਾ, ਤਾਂ ਸ਼ਾਹੀ ਕਿਲ੍ਹਾ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹ ਬਹੁਤ ਪੁਰਾਣਾ ਕਿਲ੍ਹਾ ਅਤੇ ਬਹੁਤ ਜ਼ਬਰਦਸਤ ਇਹਦੇ ਬਣਿਆ ਹੋਇਆ। ਜੇ ਇੰਜੀਨੀਅਰਿੰਗ ਦੀ ਗੱਲ ਕਰ ਲਈਏ ਅਸੀਂ, ਕਮਾਲ ਦੀ ਇੰਜੀਨੀਅਰਿੰਗ ਤੁਹਾਨੂੰ ਦੇਖਣ ਨੂੰ ਮਿਲਣੀ ਹੈ ਇੱਥੇ, ਕਮਾਲ ਦੀ ਇੰਜੀਨੀਅਰਿੰਗ। ਜਿਹੜੀਆਂ ਚੀਜ਼ਾਂ ਅੱਜ ਆਈਆਂ ਨਾ ਆਪਣੇ ਕੋਲ, ਉਹ ਚੀਜ਼ਾਂ ਤਾਂ ਬਹੁਤ ਸੌ ਸਾਲ ਪਹਿਲਾਂ ਇੱਥੇ ਯੂਜ਼ ਕਰ ਲਈਆਂ। ਉਹ ਚੀਜ਼ਾਂ ਤਾਂ ਬਹੁਤ ਸਾਲ ਪਹਿਲਾਂ ਨਾ, ਕਈ ਸੌ ਸਾਲ ਪਹਿਲਾਂ, ਸੈਂਕੜੇ ਸਾਲ ਪਹਿਲਾਂ ਨਾ ਇੱਥੇ ਉਹ ਚੀਜ਼ਾਂ ਅਜਮਾਈਆਂ ਹੋਈਆਂ। ਜਿਵੇਂ ਸੀਵਰੇਜ ਸਿਸਟਮ ਹੋ ਗਿਆ, ਜਿੱਦਾਂ ਇੱਥੇ ਪੁਲ ਵੀ ਬਣੇ ਵੇ ਇੱਕ ਦੋ ਵਿੱਚ, ਮਜ਼ਬੂਤੀ ਬੜੀ ਆ ਉਹਨਾਂ ਦੀ। ਅਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹਿਸਾਬ ਨਾਲ ਕਿਲ੍ਹਾ ਪੁਰਾਣਾ ਨਾ, ਦੀਵਾਰਾਂ ਬਿਲਕੁਲ ਨਵੀਆਂ ਬਣੀਆਂ ਇਹਦੀਆਂ, ਥੋੜ੍ਹਾ ਬਹੁਤ ਡੈਮੇਜ ਹੋਇਆ ਕਿਤੋਂ ਕਿਤੋਂ, ਪਰ ਜਿਹੜੇ ਹਿਸਾਬ ਨਾਲ ਜਿੰਨੇ ਇਹਨੂੰ ਸੈਂਕੜੇ ਸਾਲ ਹੋ ਗਏ, ਉਸ ਹਿਸਾਬ ਨਾਲ ਜਿਹੜੀ ਇਹਦੀ ਅੱਜ ਦੀ ਹਾਲਤ ਆ ਨਾ, ਉਹ ਬਹੁਤ ਵਧੀਆ ਪਈ ਆ ਆਮ ਕਿਲ੍ਹਿਆਂ ਨਾਲੋਂ। ਜਿੱਦਾਂ ਜਿਹੜੇ ਪੁਰਾਣੇ ਕਿਲ੍ਹੇ ਹੁੰਦੇ ਆ ਉਹ ਥੋੜ੍ਹੇ ਟੁੱਟ ਟੁੱਟ ਜਾਂਦੇ ਆ, ਪਰ ਇਹਨਾਂ ਦੀ ਹਾਲਤ ਜਿਹੜੀ ਬਹੁਤ ਵਧੀਆ ਕਿਲ੍ਹੇ ਦੀ ਪਈ ਆ। ਅਤੇ ਤੁਹਾਨੂੰ ਦੱਸ ਦਿੰਦਾ ਕਿ ਇਹ ਸੈਂਟਰ ਗੌਰਮੈਂਟ ਦੇ ਜਿਹੜਾ ਅੰਦਰ ਅੰਦਰ ਆਉਂਦਾ ਉਹਦੇ ਅਧੀਨ ਪੈਂਦਾ ਇਹ। ਇਹ ਕਿਲ੍ਹੇ ਦੇ ਵਿੱਚ ਨਾ ਵੱਖ-ਵੱਖ ਥਾਵਾਂ 'ਤੇ ਪੌੜੀਆਂ ਬਣੀਆਂ ਹੋਈਆਂ ਉੱਪਰ, ਕਿਉਂਕਿ ਹਾਈਟ 'ਤੇ ਬਹੁਤ ਬਣਿਆ ਵਾ ਕਿਲ੍ਹਾ, ਤਾਂ ਜੋ ਨਾ ਨਜ਼ਰ ਰੱਖੀ ਜਾ ਸਕੇ ਸਾਰੇ ਪਾਸੇ। ਅਤੇ ਉੱਪਰ ਉੱਥੇ ਬੋਰਡ ਵੀ ਲੱਗਿਆ, ਉੱਪਰ ਜਾਣਾ ਮਨ੍ਹਾ ਹੈਗਾ, ਅਤੇ ਨਹੀਂ ਤੁਹਾਨੂੰ ਹੋਰ ਵੀ ਦਿਖਾਉਂਦੇ। ਉਹ ਜਿਹੜੀ ਆਸੇ ਪਾਸੇ ਤੁਸੀਂ ਇੱਕ ਬਿਲਡਿੰਗ ਦੇਖ ਰਹੇ ਹੋ ਨਾ, ਜਿਹੜੀਆਂ ਦੀਵਾਰਾਂ ਉਹਨਾਂ ਦੇ ਅੰਦਰ ਬਣੀਆਂ ਹੋਈਆਂ ਨੇ ਬਿਲਡਿੰਗਾਂ, ਹੈ ਨਾ। ਅਤੇ ਥੋੜ੍ਹਾ ਬਹੁਤਾ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਬੋਰਡ ਲੱਗਿਆ ਕਿਉਂਕਿ ਨਾ ਪਬਲਿਕ ਇੱਥੇ ਬਹੁਤ ਆਉਂਦੀ ਹੈ ਅਤੇ ਕੋਈ ਨੁਕਸਾਨ ਕਰ ਦਿੰਦੇ ਆ ਉਹ। ਇਹ ਸਾਰੀਆਂ ਪੁਰਾਣੀਆਂ ਚੀਜ਼ਾਂ ਨੇ। ਇੱਕ ਤੁਹਾਨੂੰ ਹੋਰ ਦੱਸ ਦਿੰਦੇ ਕਿ ਕਿਲ੍ਹੇ ਦੇ ਵਿੱਚ ਨਾ ਜਿਹੜਾ ਸੀਵਰੇਜ ਸਿਸਟਮ ਪਹਿਲਾਂ ਤੋਂ ਪਾਇਆ ਹੋਇਆ, ਜਿੱਦਾਂ ਆਮ ਆਮ ਹੁਣ ਆਪਾਂ ਕਹਿ ਦਈਏ ਵੀ ਆਪਣੇ ਹਾਲੇ ਹੁਣ ਕੀ ਆਇਆ, ਜਿਹੜਾ ਥੋੜ੍ਹਾ ਟਾਈਮ ਹੀ ਹੋਇਆ ਸੀਵਰੇਜ ਸਿਸਟਮ ਜਿਹੜਾ ਪਾਉਣ ਲੱਗਿਆ, ਅਤੇ ਕਿਲ੍ਹੇ ਦੇ ਵਿੱਚ ਬਹੁਤ ਪਹਿਲਾਂ ਦਾ ਸੀਵਰੇਜ ਸਿਸਟਮ ਪਿਆ ਹੋਇਆ। ਅਤੇ ਇਹਦੇ ਵਿੱਚ ਕਈ ਸੁਰੰਗਾਂ ਵੀ ਬਣੀਆਂ ਹੋਈਆਂ, ਕਈ ਸੁਰੰਗਾਂ ਦੇ ਜਾਣਕਾਰੀ ਅਨੁਸਾਰ ਪਤਾ ਲੱਗਿਆ ਵੀ ਕਈ ਤਰ੍ਹਾਂ ਦੀਆਂ ਸੁਰੰਗਾਂ ਨੇ ਜਿਹੜੀਆਂ ਬੰਦ ਕਰ ਦਿੱਤੀਆਂ, ਅਤੇ ਪਰ ਕਿਸੇ ਟਾਈਮ ਉਹਨਾਂ ਰਾਹੀਂ ਆਵਾਜਾਈ ਹੁੰਦੀ ਸੀ। ਤੁਸੀਂ ਵੀ ਇੱਕ ਵਾਰ ਟਾਈਮ ਕੱਢ ਕੇ ਜ਼ਰੂਰ ਦੇਖਿਓ ਕਿਲ੍ਹੇ ਨੂੰ, ਕਿਉਂਕਿ ਇਹ ਇਤਿਹਾਸ ਹੈ ਇਹ ਪੰਜਾਬ ਦਾ, ਹੈ ਨਾ। ਪੰਜਾਬ ਦੀ ਗੱਲ ਕਰ ਲਈਏ, ਇਹ ਪੰਜਾਬ ਦਾ ਇਤਿਹਾਸ ਹੈ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਸ਼ਾਇਦ ਕਦੇ ਨਹੀਂ ਦੇਖੀਆਂ ਹੋਣੀਆਂ। ਬਠਿੰਡੇ ਕਿਲ੍ਹੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਤੁਹਾਡੇ ਸਿੱਖਣ ਦੇਖਣ ਵਾਲੀਆਂ, ਤੁਸੀਂ ਆ ਕੇ ਜਿਹੜਾ ਦੇਖ ਸਕਦੇ ਆ। ਦੋਸਤੋ, ਇਹ ਉਹ ਜੇਲ੍ਹ ਹੈ ਜਿਹੜੀ ਕਿਲ੍ਹੇ ਦੇ ਵਿੱਚ ਮੌਜੂਦ ਆ, ਜਿਹੜੀ ਕਿ ਪੁਰਾਣੀ ਇੱਕ ਜੇਲ੍ਹ ਹੈ ਜਿਸ ਵਿੱਚ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਤੇ ਹੁਣ ਫਿਲਹਾਲ ਤਾਂ ਇੱਥੇ ਜਿਹੜਾ ਸਮਾਨ ਆ ਉਹ ਪਿਆ ਗਾ, ਪਰ ਇਹ ਜੇਲ੍ਹ ਸੀਗੀ। ਤੇ ਤੁਸੀਂ ਦੇਖ ਸਕਦੇ ਹੋ ਇਹ ਗੇਟ ਆ ਜੇਲ੍ਹ ਦਾ, ਤੇ ਇੱਥੇ ਹੀ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ। ਤੇ ਨਾਲ ਇੱਧਰ ਇੱਕ ਹੋਰ ਵੀ ਜਿਹੜਾ ਤਹਿਖਾਨਾ ਇੱਧਰ ਬਣਿਆ ਹੋਇਆ, ਇਹ ਕਿਲ੍ਹੇ ਦੇ ਵਿੱਚ ਹੀ ਮੌਜੂਦ ਨੇ। ਤੇ ਇਹ ਜਿਹੜਾ ਤਹਿਖਾਨਾ ਸੀਗਾ ਹੈ ਨਾ ਕਿਸੇ ਟਾਈਮ, ਤੇ ਇੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ ਜਿਹੜੇ ਪੁਰਾਣੇ ਕੈਦੀ ਹੁੰਦੇ ਸੀ। ਅੱਜ ਵੀ ਜਿਹੜੀ ਜੇਲ੍ਹ ਬਿਲਕੁਲ ਉਸੇ ਤਰ੍ਹਾਂ ਹੀ ਆ, ਕੋਈ ਜਿਹੜੀ ਛੇੜਛਾੜ ਨਹੀਂ ਕੀਤੀ ਗਈ ਇਹਦੇ ਨਾਲ, ਕੋਈ ਨਵੀਆਂ ਇੱਟਾਂ ਨਹੀਂ ਇੱਥੇ ਲਾਈਆਂ ਗਈਆਂ, ਬਿਲਕੁਲ ਜਿੱਦਾਂ ਪੁਰਾਣੀ ਜੇਲ੍ਹ ਸੀ ਉਸੇ ਤਰ੍ਹਾਂ ਹੀ ਸਾਰੀਆਂ ਚੀਜ਼ਾਂ ਜੇਲ੍ਹ ਦੇ ਅੰਦਰ ਤੁਹਾਨੂੰ ਦਿਖਾਉਣੇ ਆ, ਕੋਸ਼ਿਸ਼ ਕਰਦੇ ਅੰਦਰ ਦਿਖਾਉਣ ਦੀ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਕਿੰਨੀਆਂ ਚੌੜੀਆਂ ਦੀਵਾਰਾਂ ਨੇ, ਤੇ ਇੱਕ ਜਿਹੜੇ ਤਹਿਖਾਨੇ ਟਾਈਪ ਨਹੀਂ ਹੁੰਦੇ ਉਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੇ ਇੱਕ ਤੁਹਾਨੂੰ ਮੋਗੇ ਨਜ਼ਰ ਆਉਂਦੇ ਹੋਣਗੇ, ਛੋਟੇ ਛੋਟੇ ਜਿਹੜੇ ਮੋਗੇ ਇੱਕ ਰੱਖੇ ਹੋਏ ਆ, ਮੋਗੇ ਪੰਜਾਬੀ ਦੇ ਵਿੱਚ ਅਸੀਂ ਕਹਿੰਦੇ ਆ। ਇਹ ਵੀ ਇੱਕ ਜੇਲ੍ਹ ਦਾ ਪਾਰਟ ਹੈ, ਹੈ ਨਾ। ਇੱਕ ਇਹਦੇ ਵਿੱਚ ਵੀ ਜਿਹੜਾ ਇੱਕ ਜਿੱਦਾਂ ਆਪਾਂ ਕਹਿੰਦੇ ਕਿ ਤਹਿਖਾਨਾ, ਤੁਸੀਂ ਦੇਖ ਸਕਦੇ ਹੋ ਕਿ ਥੱਲੇ ਜਿਹੜਾ ਪੂਰੇ ਡੂੰਘਾਈ ਦੇ ਵਿੱਚ ਬਣਿਆ ਹੋਇਆ। ਫਿਲਹਾਲ ਇਹ ਜਿਹੜੀ ਚੀਜ਼ ਉਹ ਬੰਦ ਹੈ, ਅੰਦਰ ਅਸੀਂ ਜਾ ਨਹੀਂ ਸਕਦੇ ਕਿਉਂਕਿ ਲੋਕ ਹੈਗਾ ਇਹ ਸਾਰੀਆਂ ਚੀਜ਼ਾਂ। ਤੇ ਬੜਾ ਪੁਰਾਣਾ ਜਿਹੜਾ ਕਿਲ੍ਹਾ ਹੈ, ਤੇ ਇੱਥੇ ਜੇਲ੍ਹਾਂ ਵੀ ਸੀ, ਬਹੁਤ ਸਾਰੇ ਕਮਰੇ ਵੀ ਸੀ, ਤੇ ਹਰ ਇੱਕ ਜਿਹੜਾ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਸੀ। ਤੇ ਅੰਦਰ ਲੈ ਕੇ ਚੱਲਦੇ ਹਾਂ ਤੇ ਹੋਰ ਕੀ ਕੁਝ ਖਾਸ ਹੈ ਬਠਿੰਡਾ ਕਿਲ੍ਹੇ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਇੱਧਰ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ। ਇੱਧਰ ਨਾ ਪੁਰਾਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ, ਤੇ ਉੱਪਰ ਚੜ੍ਹਾਈ ਕਾਫੀ ਹੈ, ਤੇ ਤੁਹਾਨੂੰ ਲੈ ਕੇ ਚੱਲਦੇ। ਪੁਰਾਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਤੇ ਸ਼ਿਫਟ ਕੀਤਾ ਗਿਆ, ਹੁਣ ਉੱਧਰ ਨਵਾਂ ਗੁਰਦੁਆਰਾ ਸਾਹਿਬ ਬਣਿਆ। ਤੇ ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਆ ਉਹ ਇੱਥੇ ਬਣਿਆ ਹੋਇਆ। ਉੱਪਰ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਣੇ ਆ ਕਿ ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਦੇਖੋ ਉਹਦੀ ਕਿੱਦਾਂ ਦੀ ਆ। ਤੇ ਹੋਰ ਵੀ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜ਼ਿਆਦਾ ਇੱਥੇ ਕਿਉਂਕਿ ਸਿਕਿਉਰਿਟੀ ਬਹੁਤ ਟਾਈਟ ਹੈ। ਸਿਕਿਉਰਿਟੀ ਦਾ ਰੀਜ਼ਨ ਹੈ ਇੱਕ, ਨਹੀਂ ਤਾਂ ਤੁਹਾਨੂੰ ਇਕੱਲੀ ਇਕੱਲੀ ਜਿਹੜੀ ਚੀਜ਼ ਅਸੀਂ ਦਿਖਾਉਂਦੇ ਬਰੀਕੀ ਦੇ ਨਾਲ, ਪਰ ਸਿਕਿਉਰਿਟੀ ਦਾ ਰੀਜ਼ਨ ਹੈ, ਉਹਦੇ ਕਰਕੇ ਇਸ ਨੂੰ ਮੋਟੀਆਂ-ਮੋਟੀਆਂ ਚੀਜ਼ਾਂ ਹੀ ਦਿਖਾ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਬਣਿਆ ਹੋਇਆ। ਕਿਲ੍ਹੇ ਦੀਆਂ ਦੀਵਾਰਾਂ ਦੀ ਗੱਲ ਕਰ ਲਈਏ, ਜਿਹੜੀਆਂ ਕਿਲ੍ਹੇ ਦੀਆਂ ਦੀਵਾਰਾਂ ਨੇ ਬੜੀ ਮਜ਼ਬੂਤੀ ਦੇ ਨਾਲ ਕਿਸੇ ਟਾਈਮ ਇਹ ਬਣਾਈਆਂ ਗਈਆਂ ਸੀ। ਹਰ ਇੱਕ ਚੀਜ਼ ਨੂੰ ਜਿਹੜਾ ਬਖੂਬੀ ਧਿਆਨ ਦੇ ਵਿੱਚ ਉਹ ਰੱਖਿਆ ਗਿਆ। ਇੱਕ ਨਾ ਆਹ ਚੀਜ਼ ਬੜੀ ਕਮਾਲ ਦੀ, ਆਹ ਚੀਜ਼ ਦੇਖਣ ਵਾਲੀ ਹੈ, ਤੋਪਾਂ ਪੁਰਾਣੀਆਂ ਲੱਕੜ ਦੀਆਂ ਬਣੀਆਂ ਹੋਈਆਂ ਤੋਪਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉੱਪਰਲਾ ਹਿੱਸਾ ਹੈ ਨਾ ਉਹ ਬੜਾ ਕਮਾਲ ਦਾ ਬਣਿਆ ਹੋਇਆ, ਤੇ ਥੱਲੋਂ ਸਾਰੀਆਂ ਲੱਕੜ ਦੀਆਂ ਤੋਪਾਂ ਬਣੀਆਂ, ਕਿਸੇ ਟਾਈਮ ਨਾ ਵਰਤੀਆਂ ਜਾਂਦੀਆਂ ਸੀ। ਜਿਵੇਂ ਆਪਾਂ ਯੁੱਧ ਵਗੈਰਾ ਦੀ ਗੱਲ ਕਰ ਲਈਏ, ਕਿਸੇ ਟਾਈਮ ਨਾ ਇਹ ਵਰਤੀਆਂ ਜਾਂਦੀਆਂ ਸੀ ਉਸ ਟਾਈਮ 'ਤੇ। ਅੱਜ ਇੱਥੇ ਖੜ੍ਹੀਆਂ ਗਈਆਂ। ਤੁਸੀਂ ਵੀ ਜੇ ਕਿਤੇ ਕਿਲ੍ਹੇ 'ਚ ਘੁੰਮਣ ਆਉਂਦੇ ਹੋ ਤਾਂ ਇੱਕ, ਦੋ, ਤਿੰਨ, ਚਾਰ ਇੱਥੇ ਤੋਪਾਂ ਲੱਗੀਆਂ ਹੋਈਆਂ ਗੀਆਂ। ਤੇ ਪੁਰਾਣੀਆਂ ਲੱਕੜ ਦੇ ਚੱਕੇ ਜਿਹੜੇ ਬਣੇ ਹੁੰਦੇ ਸੀ ਨਾ, ਉਹ ਪੁਰਾਣੇ ਚੱਕੇ ਇੱਥੇ ਵਰਤੇ ਗਏ ਆ ਲੱਕੜ ਦੇ।
ਤੇ ਬਹੁਤ ਜਿਹੜੀ ਕਮਾਲ ਦੀ ਜ਼ਬਰਦਸਤ ਚੀਜ਼ ਹੈ ਇੱਕ ਤੋਪਾਂ ਪੁਰਾਣੀਆਂ, ਕਿਉਂਕਿ ਆਮ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਆਮ ਆਪਾਂ ਅੱਜ ਕੱਲ੍ਹ ਨੈੱਟ 'ਤੇ ਦੇਖਦੇ ਹਾਂ, ਤੇ ਇੱਥੇ ਜਿਹੜੀਆਂ ਉਹ ਖੜ੍ਹੀਆਂ ਨੇ। ਤੁਸੀਂ ਕਦੇ ਵੀ ਕਿਲ੍ਹਾ ਘੁੰਮਣ ਆਉਂਦੇ ਹੋ, ਬਠਿੰਡੇ ਵਾਲਾ ਕਿਲ੍ਹਾ ਵੱਜਦਾ, ਤੁਸੀਂ ਕਦੇ ਵੀ ਘੁੰਮਣ ਆਉਂਦੇ ਹੋ ਤਾਂ ਆ ਕੇ ਤੁਸੀਂ ਦੇਖ ਸਕਦੇ ਆ। ਤੇ ਦੂਜੀ ਗੱਲ ਹੋਰ ਹੈ ਕਿ ਇੱਕ ਸਾਨੂੰ ਇਨਫੋਰਮੇਸ਼ਨ ਜਿਹੜੀ ਮਿਲੀ ਹੈ ਕਿ ਜੇ ਅੱਜ ਵੀ ਇਹਨਾਂ ਨੂੰ ਨਾ ਸਰਵਿਸ ਕਰਾ ਕੇ ਵਰਤਿਆ ਜਾਵੇ ਤਾਂ ਇਹ ਅੱਜ ਵੀ ਕੰਮ ਕਰਨਗੀਆਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇਹ ਜਿਹੜਾ ਉੱਪਰਲਾ ਹਿੱਸਾ, ਜਿਹੜੀ ਇਹਦੀ ਬਾਡੀ ਹੈ ਨਾ, ਇਹ ਸਾਰੀ ਦੀ ਸਾਰੀ ਪਿੱਤਲ ਦੀ ਬਣੀ ਹੋਈ ਆ, ਕਿਉਂਕਿ ਪਿੱਤਲ ਦੀ ਸਾਰੀ ਜਿਹੜੀ ਬੋਡੀ ਬਣੀ ਹੋਈ ਹੈ ਪੁਰਾਣੀਆਂ ਜਿਹੜੀਆਂ ਤੋਪਾਂ ਨੇ। ਇਹ ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਬਣਿਆ ਹੋਇਆ ਹੈਗਾ, ਇਹ ਬਹੁਤ ਪੁਰਾਣਾ ਜਿਹੜਾ ਬਣਿਆ ਹੋਇਆ। ਹੁਣ ਨਵਾਂ ਗੁਰਦੁਆਰਾ ਸਾਹਿਬ ਵੀ ਇੱਥੇ ਬਣਿਆ। ਇਹ ਸਭ ਤੋਂ ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਉਹ ਕਿਲ੍ਹੇ ਦੇ ਵਿੱਚ ਮੌਜੂਦ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੂਬਸੂਰਤੀ ਨਾਲ ਜਿਹੜਾ ਡਿਜ਼ਾਈਨ ਕੀਤਾ ਗਿਆ, ਕਿਉਂਕਿ ਪੁਰਾਣੇ ਸਮਿਆਂ ਦੀ ਗੱਲ ਕਰ ਲਈਏ ਤਾਂ ਪੁਰਾਣੇ ਸਮਿਆਂ ਵਿੱਚ ਇੰਜੀਨੀਅਰਿੰਗ ਜਿੰਨੀ ਹੁਣ ਟੈਕਨੋਲੋਜੀ ਇੰਨੀ ਨਹੀਂ ਹੁੰਦੀ ਸੀ, ਪਰ ਫਿਰ ਵੀ ਬਹੁਤ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਰੀਆਂ ਚੀਜ਼ਾਂ ਨੂੰ ਬਣਾਇਆ ਗਿਆ।